ਜੋਤੀ, ਸਾਰੀ ਗੱਲ ਤੇ ਬਣ ਗਈ ਆ ਉੱਥੇ। ਉੱਥੇ ਤੇ ਹੋ ਗਈ ਪੱਕੀ ਗੱਲ। ਬਸ ਹੁਣ ਨਾ ਘਰ ਦੇ ਮੰਨ ਜਾਣ, ਇਹਨਾਂ ਦੀ ਟੈਨਸ਼ਨ ਆ ਮੈਨੂੰ।
ਯਾਰ ਕੋਮਲ, ਮੇਰੀ ਗੱਲ ਸੁਣ, ਟੈਨਸ਼ਨ ਤੇ ਹੁਣ ਹੋਣੀ ਹੈ, ਤੂੰ ਆਪਣਾ ਮਾੜਾ ਜਿਹਾ ਰਵੱਈਆ ਚੇਂਜ ਕਰ, ਘਰ 'ਚ ਕਲੇਸ਼ ਨਾ ਪਏਗਾ। ਠੀਕ ਹੈ, ਜੇ ਕਲੇਸ਼ ਹੀ ਪਿਆ ਰਿਹਾ ਤਾਂ ਉਹਨਾਂ ਨੇ ਕਿੱਥੋਂ ਮੰਨਣਾ?
ਉਹ ਤੁਸੀਂ ਮੇਰੇ ਰਵੱਈਏ ਦੀ ਗੱਲ ਨਾ ਕਰੋ, ਮੈਨੂੰ ਪਤਾ ਵਾ ਸਾਰਾ ਕੁਝ ਮੈਂ ਕੀ ਕਰਨਾ ਵਾ।
ਇੱਕ ਤੇ ਮੇਰੀ ਗੱਲ ਸੁਣ, ਮਣੀ ਤੇ ਅੱਗੇ ਬੜਾ ਖੁਸ਼ ਵਾ ਕਿ ਮੇਰਾ ਰਿਸ਼ਤਾ ਹੋਣ ਲੱਗਾ ਵਾ।
ਆਹੋ, ਉਹ ਤੇ ਮੇਰੇ ਹੱਥਾਂ 'ਚ ਹੀ ਆ।
ਬਾਕੀ ਘਰਦਿਆਂ ਨੂੰ ਵੀ ਜੇ ਮਨਾਉਣਾ ਹੈ ਨਾ, ਤੇ ਆਪਣਾ ਥੋੜਾ ਜਿਹਾ ਰਵੱਈਆ ਚੇਂਜ ਕਰ, ਆਪੇ ਮੰਨ ਜਾਣੇ ਸਾਰੇ।
ਠੀਕ ਆ।
ਹਾਂ।
ਉਹ ਭੋਲਿਆ, ਤੂੰ ਮੇਰੀ ਟੈਨਸ਼ਨ ਨਾ ਲੈ, ਮੈਂ ਨਾ ਤੇਰੇ ਨਾਲੋਂ ਚਾਰ ਹੱਥੀਆਂ ਵੱਧ ਹੀ ਆ। ਨਾਲੇ ਅੱਜ ਤੱਕ ਜਿਹੜਾ ਵੀ ਮੈਂ ਕੰਮ ਸੋਚਿਆ ਨਾ, ਉਹ ਸਿਰੇ ਲਾ ਕੇ ਹੀ ਛੱਡਿਆ ਤੇ ਇਹ ਵੀ ਮੈਂ ਕਰਨਾ ਹੀ ਆ ਪੂਰਾ।
ਚਲੋ ਆਓ ਚੱਲੀਏ ਫਿਰ।
ਇੰਨੇ ਗੰਦੇ ਕੱਪੜੇ ਆ ਨਾ, ਮਸ਼ੀਨ 'ਚ ਵੀ ਨਹੀਂ ਸਾਫ਼ ਹੁੰਦੇ ਜਿੰਨਾ ਚਿਰ ਕਿਤੇ ਹੱਥ ਨਾ ਮਲੋ। ਬੱਤੀ ਵਾਲਿਆਂ ਦਾ ਵੀ ਕੋਈ ਹਾਲ ਨਹੀਂ, ਇੱਕ ਬੱਤੀ ਬੰਦ ਹੋ ਗਈ, ਸਾਰਾ ਕੰਮ ਮੇਰਾ ਜੇ ਕਰਨ ਵਾਲਾ ਪਿਆ ਵਾ। ਸਫਾਈਆਂ ਕਰਨ ਵਾਲੀਆਂ, ਰੋਟੀ ਬਣਾਉਣ ਵਾਲੀ ਆ ਤੇ ਹੁਣ ਅੱਧੇ ਕੱਪੜੇ ਏਦਾਂ ਹੀ ਰਹਿਣ ਦਿੰਨੀ ਆ ਮੈਂ, ਇਹ ਬਾਅਦ ਚੋਂ ਕਰ ਲਾਂਗੀ, ਪਹਿਲਾਂ ਦੂਜੇ ਕੰਮ ਨਿਬੇੜ ਲਾਂ। ਇਹਨਾਂ ਦਾ ਤੇ ਇਹੋ ਹੀ ਹਾਲ ਰਹਿਣਾ।
ਰੁਪਿੰਦਰ।
ਹਾਂਜੀ।
ਅੱਜ ਦੀਦੀ ਤੁਸੀਂ ਕਿੱਥੇ ਕੱਪੜੇ ਧੋਣ ਡੇ ਧੁੱਪ 'ਚ?
ਇਹਨੂੰ ਅੱਜ ਬੜਾ ਮੇਰਾ ਹਾਏ ਜਿਉਣ ਡਿਆ ਵਾ, ਧੁੱਪੇ ਕੰਮ ਕਰਨ ਡਈ ਆ। ਕਦੀ ਕੌੜ ਤੁੰਮੇ ਵਾਂਗੂ ਕੌੜੀ ਤੇ ਕਦੀ ਸ਼ਹਿਦ ਨਾਲੋਂ ਵੀ ਮਿੱਠੀ। ਇਹਦੇ ਕੋਲੋਂ ਤੇ ਰੁਪਿੰਦਰ ਕੋਰੇ ਤੈਨੂੰ ਬਚ ਕੇ ਹੀ ਰਹਿਣਾ ਪੈਣਾ।
ਓਹੋ, ਕਿਹੜੀ ਸੋਚੀ ਪੈ ਗਏ ਹੋ? ਇੱਧਰ ਆਓ, ਤੁਹਾਨੂੰ ਇੱਕ ਖੁਸ਼ਖਬਰੀ ਦੱਸਾਂ।
ਕੀ ਗੱਲ ਆ ਭਾਬੀ ਜੀ?
ਗੱਲ ਮੈਂ ਤੁਹਾਨੂੰ ਦੱਸਦੀ ਆ, ਮੰਮੀ ਕਿੱਥੇ ਨੇ?
ਇੱਥੇ ਹੀ ਨੇ ਮੰਮੀ, ਦੱਸੋ ਤੁਸੀਂ।
ਮੰਮੀ ਆ ਜਾਂਦੇ ਆ ਕੋਮਲ, ਨਾਲੇ ਪਰਸੋਂ ਦੀ ਜਿਹੜਾ ਤੂੰ ਇੰਨਾ ਲੜੀ ਆ ਭੈਣ ਨਾਲ, ਉਹਦੀ ਮਾਫੀ ਤੇ ਮੰਗ ਪਹਿਲੇ ਤੂੰ, ਇਹ ਚੰਗਾ ਕੀਤਾ ਇਹ ਤੂੰ?
ਹਾਂਜੀ ਹਾਂਜੀ, ਉਹ ਤੇ ਮੰਗਣੀ ਹੈ ਮਾਫੀ। ਦੀਦੀ, ਮੈਨੂੰ ਮਾਫ ਕਰ ਦਿਓ ਜਿਹੜੀ ਮੇਰੇ ਕੋਲ ਗਲਤੀ ਹੋਈ ਆ।
ਉਹ ਨਹੀਂ ਭਾਬੀ ਜੀ, ਕੋਈ ਗੱਲ ਨਹੀਂ। ਵੀਰ, ਕੋਈ ਗੱਲ ਨਹੀਂ, ਮੈਂ ਕੌਣ ਹੁੰਨੀ ਆ ਮਾਫੀਆਂ ਦੇਣ ਵਾਲੀ? ਚਾਹੇ ਕਿਹੜੀ ਏਡੀ ਵੱਡੀ ਗੱਲ ਹੋ ਗਈ, ਕੋਈ ਨਹੀਂ, ਉਹ ਗੱਲ ਤੁਸੀਂ ਛੱਡੋ।
ਨਹੀਂ ਨਹੀਂ, ਕਿਹੜੀ ਗੱਲੋਂ ਛੱਡੋ, ਇਹਨੇ ਜੇ ਗਲਤੀ ਕੀਤੀ ਆ ਤੇ ਮਾਫੀ ਤੈਨੂੰ ਮੰਗਣੀ ਪੈਣੀ।
ਨਹੀਂ, ਕੋਈ ਗੱਲ ਨਹੀਂ, ਮਾਫੀ ਦੀ ਨਹੀਂ ਵੀਰ ਏਡੀ ਕੋਈ ਲੋੜ ਹੈਗੀ। ਦੱਸੋ ਤੁਸੀਂ ਗੱਲ ਕੀ? ਮੰਮੀ ਤੇ ਕੱਪੜੇ ਪਾਉਣ ਗਏ ਨੇ, ਮੈਂ ਕੱਢੇ ਸੀ।
ਮੈਂ ਤਾਂ ਕਿਹਾ ਸੀ ਮੰਮੀ ਆ ਹੀ ਜਾਂਦੀ, ਫੇਰ ਹੀ ਗੱਲ ਦੱਸਦੀ ਆ।
ਮੈਂ ਨਾ ਆਪਣੀ ਗਈ ਸੀ ਮਾਸੀ ਕੋਲੋਂ, ਠੀਕ ਹੈ?
ਹਾਂਜੀ।
ਤੇ ਉਹਦੀ ਕੁੜੀ ਆ, ਬੜੀ ਸੋਹਣੀ ਸੁਨੱਖੀ ਆ, ਤੇ ਉਹਦਾ ਰਿਸ਼ਤਾ ਨਾ ਮੈਂ ਵੱਡੇ ਵੀਰ ਵੱਲ ਕਰਕੇ ਆਈ ਆ ਪੱਕਾ।
ਹੈਂ, ਰਿਸ਼ਤਾ ਪੱਕਾ?
ਹਾਂਜੀ।
ਇਹ ਕਿਹੜੀ ਮਾਸੀ ਦੀ ਕੁੜੀ ਆ ਗਈ ਤੁਹਾਡੇ? ਇੰਨੇ ਚਿਰ ਦਾ ਤੇ ਤੁਸੀਂ ਕਦੀ ਨਾਂ ਨਹੀਂ ਲਿਆ ਭਾਬੀ ਜੀ।
ਉਹ ਹੈਗੀ ਆ ਮੇਰੀ ਮਾਸੀ, ਉਹੀ ਤੇ ਮੈਨੂੰ ਮਿਲਦੀ ਵਰਤਦੀ ਆ, ਤੁਹਾਨੂੰ ਪਤਾ ਹੀ ਆ, ਬਾਕੀ ਤੇ ਕੋਈ ਆਉਂਦਾ ਜਾਂਦਾ ਨਹੀਂ ਹੈ।
ਹਾਂਜੀ।
ਜੱਗੀ ਤੇ ਮੇਰੇ ਨਾਲ ਗਏ ਆ ਕਈ ਵਾਰੀ ਉਹਨਾਂ ਕੋਲੋਂ।
ਅੱਛਾ ਅੱਛਾ, ਠੀਕ ਆ।
ਹਾਂ, ਤੇ ਉਹਦੀ ਕੁੜੀ ਆ ਤੇ ਮੈਂ ਕਿਹਾ ਚੱਲ ਵੱਡੇ ਵੀਰ ਦਾ ਰਿਸ਼ਤਾ ਕਰਾ ਦਿੰਨੇ ਆ, ਤਾਂ ਕਰਕੇ ਗੱਲ ਕਰਕੇ ਆਏ ਆ ਉਹਨਾਂ ਨਾਲ।
ਤੇ ਕੀ ਕਰਦੀ ਆ ਕੁੜੀ?
ਕੁੜੀ ਪੜ੍ਹੀ ਲਿਖੀ ਹੈ ਤੇ ਹੁਣ ਘਰੇ ਹੀ ਹੈ।
ਹਾਂਜੀ।
ਹੁਣ ਪੜ੍ਹ ਲਿਖ ਕੇ ਕੁੜੀਆਂ ਨੇ ਅੱਗੇ ਕੀ ਕਰਨਾ ਹੁੰਦਾ ਆ, ਬਹਿ ਹੀ ਜਾਂਦੀਆਂ ਘਰੇ, ਫਿਰ ਰਿਸ਼ਤੇ ਹੀ ਹੋਣੇ ਆ।
ਤੇ ਹੋਰ ਪਰਿਵਾਰ ਵਿੱਚ ਕੌਣ ਕੌਣ ਆ ਭਾਬੀ ਜੀ?
ਬਸ ਮਾਵਾਂ ਧੀਆਂ ਹੀ ਨੇ, ਹੋਰ ਤੇ ਕੋਈ ਹੈ ਨਹੀਂ ਆ।
ਤੇ ਘਰ ਬਾਰ ਚੰਗਾ?
ਘਰ ਬਾਰ ਤੋਂ ਭੈਣੇ ਕੀ ਲੈਣਾ ਤੂੰ, ਕੁੜੀ ਚੰਗੀ ਆ, ਆਗਿਆਕਾਰੀ ਆ, ਕਹਿਣਾ ਮੰਨਣ ਵਾਲੀ ਆ।
ਫੇਰ ਵੀ ਵੀਰ, ਕੱਲ ਨੂੰ ਵੀਰ ਨੇ ਉੱਥੇ ਜਾਣਾ ਵਾ, ਬਹਿਣਾ ਖਲੋਣਾ ਵਾ, ਸੌ ਗੱਲਾਂ ਬਾਤਾਂ ਹੁੰਦੀਆਂ ਨੇ ਹਨਾ।
ਨਹੀਂ, ਇੰਨੇ ਕੁ ਜੋਗੀ ਤੇ ਹੈਗੇ ਨੇ।
ਆਹੋ, ਉਹੀ ਮੇਰੇ ਕਹਿਣ ਦਾ ਮਤਲਬ।
ਨਾਲੇ ਮੇਰੀ ਗੱਲ ਸੁਣੋ, ਕੁੜੀ ਉਹਨਾਂ ਨੇ ਤੋਰਨੀ ਤਿੰਨਾਂ ਕੱਪੜਿਆਂ 'ਚ, ਤੇ ਨਾਲੇ ਸਾਨੂੰ ਵੀ ਤੇ ਕੁੜੀ ਦੀ ਲੋੜ ਹੈ ਜਿਹੜੀ ਵਧੀਆ ਹੋਏ ਘਰ ਸਾਂਭਣ ਵਾਲੀ, ਤੇ ਉਹ ਬਹੁਤ ਚੰਗੀ ਆ, ਉਹਦੀ ਜ਼ਿੰਮੇਵਾਰੀ ਮੇਰੀ ਹੈ। ਤੇ ਮੈਂ ਤਾਂ ਰਿਸ਼ਤਾ ਕਰਾਇਆ ਸੀ ਕਿ ਸਾਡਾ ਘਰ ਵੀਰ ਦੇ, ਵੱਡੇ ਵੀਰ ਦਾ ਘਰ ਵਸਦਾ ਹੋਏਗਾ ਤੇ ਘਰ ਵੀ ਵਧੀਆ ਲੱਗੂਗਾ, ਪੂਰਾ ਪਰਿਵਾਰ ਹੋ ਜਾਂਗੇ।
ਉਹ ਤੇ ਗੱਲ ਭਾਬੀ ਜੀ ਤੁਹਾਡੀ ਠੀਕ ਆ ਵੀ ਤਿੰਨਾਂ ਕੱਪੜਿਆਂ 'ਚ ਕੁੜੀ ਚਾਹੀਦੀ ਆ, ਫਿਰ ਵੀ ਕੋਈ ਚਾਰ ਭੈਣ ਭਰਾ ਆਉਣੇ ਨੇ ਅੱਗੋਂ, ਅਗਲਿਆਂ ਨੇ ਚਾਹ ਪਾਣੀ ਪਿਆਉਣਾ ਵਾ, ਰੋਟੀ ਪਾਣੀ ਖਵਾਉਣਾ ਵਾ, ਇਹ ਵੀ ਤੇ ਵੇਖਣਾ ਕਿ ਨਹੀਂ?
ਉਹ ਭੈਣੇ, ਹੁਣ ਵੱਡੇ ਵੀਰ ਕਰਕੇ ਇੰਨਾ ਨਹੀਂ ਕਰ ਸਕਦੇ ਅਸੀਂ? ਅਸੀਂ ਆਪੇ ਕਰ ਲਾਂਗੇ ਸਾਰਾ ਕੁਝ, ਤੂੰ ਇੰਨਾ ਟੈਨਸ਼ਨ ਲਓ ਇਹ ਗੱਲ।
ਮੇਰੀ ਗੱਲ ਸੁਣੋ, ਹੁਣ ਤੁਹਾਡੇ ਵਿਆਹ ਵਾਰੀ ਵੀ ਅਸੀਂ ਕਿਸੇ ਨੂੰ ਸੱਦਿਆ ਨਹੀਂ, ਕੋਈ ਸ਼ਗਨ ਵਿਆਹ ਨਹੀਂ, ਕੋਈ ਗਲੀ ਗਵਾਂਢ ਨਹੀਂ, ਕਿਤੇ ਭਾਜੀ ਨਹੀਂ, ਕੋਈ ਕੁਛ ਨਹੀਂ, ਤੇ ਹੁਣ ਇਹਦੇ ਵਾਰੀ ਤੇ ਕੁਛ ਨਾ ਕੁਛ ਕਰਨਾ ਹੀ ਆ ਨਾ।
ਉਹ ਤੇ ਚੱਲ ਆਪਾਂ ਕਰਾਂਗੇ ਹੀ, ਉਹ ਤੇ ਸਾਰਾ ਗੱਜ ਵੱਜ ਕੇ ਹੀ ਕਰਾਂਗੇ। ਤੁਸੀਂ ਬਸ ਤਿਆਰ ਰਹੋ ਭੰਗੜਾ ਪਾਉਣ ਨੂੰ, ਅਸੀਂ ਵੀਰ ਦਾ ਐਤਕੀ ਵਿਆਹ ਦੇਣਾ ਵਾ।
ਹਾਂਜੀ। ਨਹੀਂ।
ਬਾਕੀ ਤੁਸੀਂ ਮੰਮੀ ਹੁੰਦੀ ਆ ਨਾ, ਉਹਨਾਂ ਨਾਲ ਸਲਾਹ ਕਰ ਲਓ, ਫਿਰ ਜਿੱਦਾਂ ਕਹਿਣਗੇ ਉਦਾਂ ਕਰ ਲਾਂਗੇ।
ਹਾਂਜੀ। ਆਹੋ।
ਪਹਿਲੇ ਗੱਲ ਤੇ ਕਰੋ ਤੁਸੀਂ ਮੰਮੀ ਨਾਲ।
ਮੰਮੀ ਨਾਲ ਤੇ ਗੱਲ ਕਰਨੀ, ਵੀਰ ਨਾਲ ਵੀ ਗੱਲ ਕਰਨੀ ਪੈਣੀ ਆ ਪਹਿਲਾਂ।
ਹਾਂ, ਉਹ ਤੇ ਕਰਨੀ ਹੋਈ ਆ।
ਹਨਾ?
ਹਾਂਜੀ।
ਕੋਈ ਨਹੀਂ, ਮੰਮੀ ਆਉਂਦੇ ਆ ਤੇ ਫਿਰ ਮੈਂ ਕਰਦੀ ਗੱਲ।
ਕੁੜੇ ਗੁਰਮੀਤ, ਤੂੰ ਕੁੰਦੀ ਸਹਿੰਦੀ ਨੀ ਗੀ। ਜਦੋਂ ਦੇ ਪ੍ਰਾਹੁਣੇ ਗਏ ਤੂੰ ਚੁੱਪ ਹੀ ਕਰ ਗਈ ਆ। ਪਹਿਲਾਂ ਤੂੰ ਆਨੀ ਮੈਂ ਇਉਂ ਕਰਨਾ ਵਾ ਤੇ ਇਉਂ ਕਰਨਾ, ਤੂੰ ਹੁਣ ਤੂੰ ਚੁੱਪ ਹੀ ਕਰ ਗਈ ਆ। ਕੀ ਗੱਲ ਕੀ ਆ? ਤੈਨੂੰ ਰਿਸ਼ਤਾ ਚੰਗਾ ਨਹੀਂ ਲੱਗਾ?
ਮੰਮੀ, ਚਾਅ ਖੁਸ਼ੀਆਂ ਬਥੇਰੇ ਹੁੰਦੇ ਢਿੱਡ 'ਚ ਮਾਂ ਪਿਓ ਦੇ ਸਿਰ ਤੇ ਵੀ ਮੰਮੀ ਆਹ ਰੀਝ ਪੂਰੀ ਕਰਨੀ, ਆਹ ਕਰਨੀ ਆ, ਮੈਂ ਇਦਾਂ ਕਰਨਾ, ਇਦਾਂ ਕਰਨਾ। ਪਰ ਮੰਮੀ, ਜਦੋਂ ਇਹੋ ਜਿਹੀ ਨੌਬਤ ਆਉਂਦੀ ਆ ਨਾ, ਉਦੋਂ ਮੰਮੀ ਕਈ ਸੋਚ ਵਿਚਾਰ ਆਪਣੇ ਆਪ ਹੀ ਢਿੱਡ 'ਚ ਆ ਜਾਂਦੀ ਵੇਖ ਲਾ।
ਕਾਹਦੀ ਹੁਣ ਸੋਚ ਵਿਚਾਰ ਵਾ?
ਜੋ ਤੂੰ ਚਾਹੁੰਦੀ ਸੀ ਚਲੋ ਚੰਗਾ ਮਿਲ ਗਿਆ, ਨਾਲ ਸਕੀ ਤੇਰੀ ਭੈਣ ਨੇ ਰਿਸ਼ਤਾ ਲੈ ਗਈ ਆ। ਸ਼ੁਕਰ ਕਰ, ਜੇ ਉਹਦੀ ਮਾਂ ਕੋਮਲ ਦੀ ਬੋਲਦੀ ਹੁੰਦੀ ਨਾ, ਮੇਰੇ ਨਾਲ ਤਾਂ ਉਹਨੇ ਕਦੀ ਵੀ ਨਹੀਂ ਰਿਸ਼ਤਾ ਹੋਣ ਦੇਣਾ। ਉਹਨੇ ਨਹੀਂ ਚਾਹਣਾ ਵੀ ਮੇਰੀ ਬਰੋਬਰ ਤੇ ਇਹ ਖੜੀ ਕਰਨ ਲੱਗੀ, ਇਹਨੂੰ ਇਹ ਰਾਜੀ ਘਰ ਚੱਲ ਚੱਲੀ। ਸ਼ੁਕਰ ਕਰ ਤੂੰ ਚੰਗੇ ਘਰ ਚੱਲ ਚੱਲੀ।
ਮੈਨੂੰ ਪਤਾ ਮੰਮੀ, ਮਾਸੀ ਨੇ ਤੇ ਆਉਣਾ ਜਾਣਾ ਆਪਣੇ ਘਰ ਕਦੇ ਦਾ ਛੱਡਿਆ ਵੀ ਜਿਹੜਾ ਮਾੜਾ ਬੰਦਾ ਉਹਦਾ ਸਾਥ ਕੋਈ ਨਹੀਂ ਦਿੰਦਾ।
ਆਹੋ।
ਤੇ ਕੋਮਲ ਦੀਦੀ ਵੀ ਤਾਂ ਹੀ ਆਪਣੇ ਘਰ ਆਈ ਆ, ਜੇ ਉਹ ਆਪਦੇ ਪੇਕਿਆਂ ਨਾਲ ਮਿਲਦੀ ਗਿਲਦੀ ਹੁੰਦੀ ਤੇ ਉਹਨੇ ਕਿਹੜਾ ਆਪਾਂ ਨੂੰ ਜਾਣਨਾ ਸੀ।
ਆਹ।
ਇਹੀ ਗੱਲ ਦਾ ਡਰ ਆ ਮੰਮੀ, ਕਿਤੇ ਉਹ ਮੈਨੂੰ ਆਪਣੀ ਨੌਕਰਾਣੀ ਬਣਾ ਕੇ ਨਾ ਰੱਖ ਲਿਆ, ਆਪ ਉਹ ਜੋਬ ਵੀ ਸਰਕਾਰੀ ਕਰਦੀ ਹੈ।
ਨਹੀਂ ਪੁੱਤ, ਵੇਖ ਉਹਦਾ ਪ੍ਰਾਹੁਣਾ ਕਿੱਡਾ ਚੰਗਾ ਵਾ, ਉਹ ਕਹਿਣ ਡਿਆ ਮਾਸੀ ਸਾਰਾ ਕੰਮ ਮੇਰੇ ਸਿਰ ਤੇ ਸੁੱਟ ਦੋ, ਤੇ ਏਡੀ ਥੋੜੀ ਗੱਲ ਵਾ। ਜੇ ਉਹ ਮਾਣ ਨਾਲ ਆਏ ਆ ਤੇ ਇਹ ਥੋੜੀ ਵੀ ਤੈਨੂੰ ਨੌਕਰਾਣੀ ਬਣਾਉਣ ਵਾਸਤੇ ਲੈ ਕੇ ਆਏ ਆ। ਤੇ ਨਾਲੇ ਬਾਕੀ ਵੇਖ ਪੁੱਤ, ਦਰਾਣੀਆਂ ਜਠਾਣੀਆਂ, ਚਲੋ ਤੇਰੀ ਭੈਣ ਵੀ ਆ, ਉਹ ਦਰਾਣੀ ਜਠਾਣੀ ਤੇਰੀ ਬਣਨੀ ਆ।
ਮੰਮੀ ਉਹ ਨਿੱਕੀ
ਜਿਹੜਾ ਪ੍ਰਾਹੁਣਾ ਹੋਊਗਾ ਉਹ ਤਾਂ ਤੈਨੂੰ ਚੰਗੀ ਤਰ੍ਹਾਂ ਰੱਖੂ, ਉਹ ਥੋੜੀ ਤੈਨੂੰ ਨੌਕਰਾਣੀ ਬਣ ਕੇ ਉਹਨਾਂ ਦੀ ਰਹਿਣ ਦੇਣ ਡਿਆ ਵਾ।
ਪਤਾ ਨਹੀਂ ਮੰਮੀ, ਡਰ ਜਿਹਾ ਲੱਗਦਾ ਵਾ। ਤੁਹਾਨੂੰ ਪਤਾ ਜਦੋਂ ਨਿੱਕੇ ਆਪਾਂ ਸਾਰੇ ਇਕੱਠੇ ਹੋ ਕੇ ਨਾਨਕੇ ਜਾਂਦੇ ਹੁੰਦੇ ਆ, ਉਦੋਂ ਕੋਮਲ ਕਿੰਨਾ ਲੜਦੀ ਹੁੰਦੀ ਸੀ ਮੰਮੀ, ਕਿੰਨਾ ਇੱਕ ਪੱਤ ਪਾਉਂਦੀ ਹੁੰਦੀ ਸੀ। ਜਾਣ ਕੇ ਰੋ ਕੇ ਮਾਸੀ ਕੋਲ ਚਲ ਜਾਂਦੀ ਹੁੰਦੀ ਤੇ ਮਾਸੀ ਤੋਂ ਸਾਰਿਆਂ ਨੂੰ ਝਿੜਕਾਂ ਪਵਾ ਦਿੰਦੀ ਹੁੰਦੀ ਸੀ। ਮੈਨੂੰ ਉਹੀ ਇਹਦਾ ਨਾ ਸਾਹਮਣੇ ਸੁਭਾਅ ਆਈ ਜਾਂਦਾ ਵਾ ਵੀ ਇਹ ਉਦਾਂ ਨਾ ਮੇਰੇ ਨਾਲ ਕਰੇ।
ਪੁੱਤ ਉਹ ਤਾਂ ਬਚਪਨਾ ਹੀ, ਬਚਪਨ ਵਿੱਚ ਸਾਰੇ ਏਦਾਂ ਹੀ ਕਰਦੇ ਨਿਆਣੇ, ਨਿੱਕੇ ਨਿੱਕੇ ਇੱਕੋ ਜਿਹੇ ਹੋਣ ਨਾ ਤੇ ਲੜਾਈਆਂ ਝਗੜੇ ਚੱਲਦੇ ਰਹਿੰਦੇ ਆ। ਉਹ ਗੱਲ ਨਾ ਹੁਣ ਲੈ ਕੇ ਤੇ ਤੂੰ ਹੁਣ ਤੁਰੀ ਰਹਿ। ਹੁਣ ਤੂੰ ਮੈਨੂੰ ਇਹ ਦੱਸ ਵੀ ਤੂੰ ਤਾਂ ਖੁਸ਼ ਵੀ ਆ ਕਿ ਨਹੀਂ ਖੁਸ਼?
ਮੰਮੀ ਖੁਸ਼ ਤੇ ਮੈਨੂੰ ਮੈਂ ਹੈਗੀ ਆ, ਪਰ ਮੰਮੀ ਮੈਨੂੰ ਤੇਰਾ ਵੀ ਦੁੱਖ ਲੱਗਦਾ ਹੈ। ਜੇ ਮੈਂ ਵੱਡੇ ਘਰ ਜਾ ਕੇ ਸੁਖੀ ਹੋਊਂਗੀ, ਫਿਰ ਮੈਨੂੰ ਆਪਣੀ ਮਾਂ ਦਾ ਵੀ ਤੇ ਦੁੱਖ ਹੈ ਨਾ, ਤੂੰ ਕੱਲੀ ਇੱਥੇ।
ਕੋਈ ਗੱਲ ਨਹੀਂ, ਮੇਰਾ ਨਾ ਤੂੰ ਉਹ ਗੱਲ ਕੱਲ੍ਹ ਦਾ ਸੋਚ। ਹੁਣ ਮੈਂ ਥੋੜੀ ਵੀ ਆਪਣੀ ਇਕੱਲੀ ਵੇਖ ਕੇ ਤੇ ਤੇਰਾ ਉਹ ਗੱਲ ਵੀ ਜ਼ਿੰਦਗੀ ਬਰਬਾਦ ਕਰ ਦੇਣੀ। ਤੂੰ ਆਪਣੇ ਘਰ ਖੁਸ਼ ਰਹੇਂਗੀ, ਵਸੇ ਰਸੇਂਗੀ ਤੇ ਮੈਨੂੰ ਇੰਨੀ ਬੜੀ ਖੁਸ਼ੀ। ਤੇ ਰਹੀ ਗੱਲ ਮੇਰੀ ਰੋਟੀ ਦੀ, ਜਿੱਥੇ ਮੈਂ ਕੰਮ ਕਰਨਾ ਉੱਥੇ ਮੈਂ ਦੋ ਰੋਟੀਆਂ ਖਾਇਆ ਕਰਨੀਆਂ। ਮੈਂ ਕਿਹੜਾ ਉਹ ਗੱਲ ਘਰ ਪਕਾਇਆ ਕਰਨੀਆਂ, ਜਾਂ ਉਹ ਗੱਲ ਵੀ ਮੈਨੂੰ ਹੋਣਾ ਵੀ ਮੈਨੂੰ ਕੋਈ ਪਕਾ ਕੇ ਦੇਵੇ ਤੇ ਫੇਰ ਹੀ ਮੈਂ ਖਾਵਾਂ।
ਫੋਨ ਮੰਮੀ ਪਤਾ ਨਹੀਂ ਕਿਹਦਾ ਆ ਗਿਆ ਈ ਤੁਹਾਡੇ ਫੋਨ ਤੇ, ਕੱਟਿਆ ਹੀ ਗਿਆ। ਚੱਲ ਕੋਈ ਨੀ, ਵੇਖ ਲਾਂਗੇ ਬਾਅਦ ਚ।
ਚੱਲ ਚੰਗਾ ਹੋਇਆ ਕਰ। ਹਾਂ, ਕੰਪਨੀ ਵਾਲਿਆਂ ਦਾ ਹੋਣਾ, ਹੋਰ ਸਾਨੂੰ ਫੋਨ ਕਿੰਨੇ ਕਰਨਾ।
ਬਸ ਕੁਛ ਨੀ, ਓਦਾਂ ਤੇ ਮੰਮੀ ਮੈਨੂੰ ਬੜਾ ਚਾਅ ਵਾ, ਜਿੱਦਾਂ ਉਹ ਚਾਅ ਨਾਲ ਗੱਲਾਂ ਕਰਦੇ ਆ ਨਾ, ਜੇ ਮੈਂ ਉਹਨਾਂ ਦੀਆਂ ਗੱਲਾਂ ਵੱਲ ਜਾਵਾਂ ਤੇ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਮੈਨੂੰ ਭੈਣ ਹੀ ਰੱਖੂਗੀ ਤੇ ਗਾੜੀ ਲਾ ਕੇ ਰੱਖੂਗੀ, ਮੇਰੇ ਨਾਲ ਕੋਈ ਗਲਤ ਨਹੀਂ ਹੋਣ ਦਿੰਦੀ। ਜੇ ਕੋਈ ਸਹੁਰਿਆਂ ਦੇ ਘਰ 'ਚ ਵੀ ਉਨੀ ਕੀ ਕਰੂਗਾ ਤੇ ਮੇਰੀ ਸਾਈਡ ਲਊਗੀ। ਜੇ ਮੈਂ ਉਹਦੇ ਬਚਪਨ ਪੁਣੇ 'ਚ ਖੇਡਦਿਆਂ ਵੱਲ ਜਾਂਦੀ ਆ ਤੇ ਉਦੋਂ ਮੰਮੀ ਮੈਨੂੰ ਡਰ ਜਿਹਾ ਲੱਗ ਜਾਂਦਾ, ਹੋਰ ਗੱਲ ਕੋਈ ਨੀ ਗੀ। ਮੈਂ ਵੀ ਤੇ ਚਾਹੁੰਦੀ ਮੈਂ ਸੌਖੇ ਘਰ ਜਾਵਾਂ।
ਤੂੰ ਨਾ ਪਰਮਾਤਮਾ ਤੇ ਡੋਰੀਆਂ ਸੁੱਟ, ਕੋਈ ਗੱਲ ਨਹੀਂ, ਜੋ ਮਾਲਕ ਕਰੂ ਚੰਗਾ ਹੀ ਕਰੂ। ਜੇ ਹੁਣ ਰੱਬ ਨੇ ਉਹ ਘਰ ਆਣ ਕੇ ਤੇਰਾ ਰਿਸ਼ਤਾ ਉਹਨੇ ਮੰਗਿਆ ਵਾ ਨਾ, ਤੇ ਮਾਲਕ ਨੇ ਕੋਈ ਬਿਧ ਬਣਾਈ ਆ ਨਾ, ਤੇ ਉਹਦੀਆਂ ਬਿਧਾਂ ਉਹ ਗੱਲ ਚੰਗੀਆਂ ਹੀ ਹੁੰਦੀਆਂ, ਮਾੜੀਆਂ ਨਹੀਂ ਹੁੰਦੀਆਂ।
ਹਾਂ ਮੰਮੀ, ਕੋਈ ਦੇਣ ਲੈਣ ਦੀ ਗੱਲ ਤੇ ਨਹੀਂ ਕਰਦੀ?
ਨਾ ਨਾ, ਉਹ ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮਾਲਕ ਦਾ ਦਿੱਤਾ ਸਭ ਕੁਛ ਵਾ। ਬਾਕੀ ਕੋਈ ਗੱਲ ਨਹੀਂ, ਮੈਂ ਤੈਨੂੰ ਲੋੜਵੰਦ ਚੀਜ਼ਾਂ ਦਊਂਗੀ, ਏਦਾਂ ਤੇ ਨਹੀਂ ਮੈਂ ਤੈਨੂੰ ਫੜਾ ਦੇਣ ਲੱਗੀ ਉਹਨਾਂ ਨੂੰ ਵੀ ਲੈ ਜਾਓ ਇਹਨੂੰ।
ਮੰਮੀ ਮੈਂ ਕਿੱਦਾਂ ਤੁਹਾਨੂੰ ਤੰਗ ਕਰ ਸਕਦੀ ਆ? ਚੱਲ ਓਦਾਂ ਮੈਂ ਕਹਿ ਦਿੰਨੀ ਆ ਵੀ ਮੈਂ ਤੰਗ ਆ ਜਾਂਦੀ ਹਾਂ ਮੰਮੀ ਤੇਰੇ ਵੱਲ ਵੇਖ ਕੇ ਵੀ ਆਪਣੀ ਗਰੀਬੀ ਤੋਂ, ਤੇ ਰੱਬ ਨੂੰ ਹੀ ਤਾਨਾ ਦਿੰਨੀ ਆ, ਪਰ ਮੈਂ ਇਹ ਥੋੜਾ ਆਨੀ ਆ ਵੀ ਮਾਂ ਤੂੰ ਆਪਣੀ ਜਿੰਦ ਜਾਨ ਵੇਚ ਕੇ ਤੇ ਮੇਰੇ ਸ਼ੌਂਕ ਪੂਰੇ ਕਰ ਦੇ ਤੇ ਮੈਨੂੰ ਚੀਜ਼ਾਂ ਦੇ ਦੇ।
ਕੋਈ ਗੱਲ ਨਹੀਂ, ਦਊਂਗੀ ਜਿੰਨੇ ਜੋਗੀ ਹੈਗੀ। ਮੈਂ ਚੀਜ਼ਾਂ ਕਿਤੇ ਲੈ ਕੇ ਜਾਣਾ ਵਾ, ਤੇਰੇ ਵਾਸਤੇ ਹੀ ਆ। ਅੱਜ ਲੈ ਜਾ, ਕੱਲ ਲੈ ਜਾ, ਕੋਈ ਗੱਲ ਨਹੀਂ। ਜੇ ਤੈਨੂੰ ਦਿਸੂਗਾ ਨਾ ਜਿਹੜੀ ਚੀਜ਼ ਉੱਥੇ ਨਹੀਂ ਹੈਗੀ, ਤੂੰ ਮੈਨੂੰ ਦੱਸੀ, ਮੈਂ ਤੈਨੂੰ ਲੈ ਦੂੰਗੀ। ਤੇਰੇ ਵਾਸਤੇ ਸਾਂਭਿਆ ਸੁਤਾ ਜੋ ਵੀ ਕੋਈ ਪੈਸਾ ਧੇਲਾ ਹੈਗਾ ਵਾ, ਤੈਨੂੰ ਚੀਜ਼ ਲੈ ਕੇ ਦੇਣੀ। ਬਾਕੀ ਜਿਹੜੀ ਚੀਜ਼ ਦੀ ਤੈਨੂੰ ਲੋੜ ਆ, ਤੂੰ ਆਪ ਜਾ ਕੇ ਆਪਣੀ ਸਹੇਲੀ ਨਾਲ ਜਾ ਕੇ ਜਾਂ ਕੋਮਲ ਨਾਲ ਜਾ ਕੇ ਤੇ ਤੂੰ ਲੈ ਆਵੀਂ।
ਰੁਪਿੰਦਰੇ, ਲਿਆ ਕੱਪੜੇ।
ਮੈਂ
ਹਾਏ, ਤੂੰ ਅੰਦਰੋਂ ਤੁਰੀ ਫਿਰਦੀ ਆ ਤੇ ਮੈਂ ਤੇ ਤੈਨੂੰ ਕੱਪੜੇ ਦੂਜੇ ਧੋਣ ਵੱਲੋਂ ਕਹਿ ਕੇ ਗਈ।
ਮੰਮੀ, ਬੱਤੀ ਬੰਦ ਹੋ ਗਈ ਜੇ ਤੇ ਮੈਂ ਹੱਥਾਂ ਨਾਲ ਮਲਣ ਡਈ ਹਾਂ ਕੱਪੜੇ ਤੇ ਭਾਬੀ ਤੇ ਵੀਰ ਆਏ ਨੇ ਤੇ ਮੈਨੂੰ ਫੜ ਕੇ ਅੰਦਰ ਲੈ ਗਏ, ਕੋਈ ਗੱਲ ਕਰਨੀ ਆ।
ਕਾਹਦੀ ਗੱਲ ਕਰਨੀ ਆ ਉਹਨਾਂ ਨੇ?
ਗੱਲ ਕਾਹਦੀ ਕਰਨੀ ਆ ਮੰਮੀ, ਮੇਰੀ ਗੱਲ ਸੁਣੋ, ਕੋਈ ਰਿਸ਼ਤੇ ਵੱਲੋਂ ਗੱਲ ਕਰਨ ਡਈ ਆ ਭਾਬੀ।
ਕਿਹਦੇ ਰਿਸ਼ਤੇ ਵੱਲੋਂ?
ਮਨੀ ਵੀਰ ਦੇ ਰਿਸ਼ਤੇ ਵੱਲੋਂ, ਤੇ ਨਾ ਕੋਈ ਗੱਲ ਦਾ ਸਿਰ ਜੇ ਤੇ ਨਾ ਗੱਲ ਦਾ ਮੂੰਹ ਜੇ।
ਤੇ ਫੇਰ ਉਹ ਕਾਹਦਾ ਰਿਸ਼ਤਾ ਹੋਇਆ ਜੇ ਗੱਲ ਦਾ ਸਿਰ ਮੂੰਹ ਨੇ?
ਕੀ ਪਤਾ, ਮੈਨੂੰ ਕਹਿਣ ਦੇ ਮੰਮੀ ਦੇ ਨਾਲ ਗੱਲ ਕਰ, ਮੈਨੂੰ ਬਾਹੋਂ ਫੜ ਕੇ ਕੱਪੜੇ ਧੋਂਦੀ ਨੂੰ ਅੰਦਰ ਲੈ ਆਏ, ਸਾਡੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ, ਤੂੰ ਭੰਗੜਾ ਪਾਉਣ ਲਈ ਤਿਆਰ ਹੋ ਜਾ। ਤੇ ਮੈਂ ਫਿਰ ਪੁੱਛਿਆ ਓਦਾਂ ਹੀ, ਮੈਂ ਕਿਹਾ ਕੀ ਕਰਦੀ ਕੁੜੀ? ਇਹ ਮੇਰੀ ਮਾਸੀ ਦੀ ਕੁੜੀ। ਮੰਮੀ, ਉਦੋਂ ਦਾ ਤੇ ਭਾਬੀ ਨੇ ਕਦੀ ਕੋਈ ਮਾਸੀ ਦੀ ਕੁੜੀ ਦਾ ਨਾਂ ਨਹੀਂ ਲਿਆ ਕਿਤੇ।
ਅੱਜ ਮਾਸੀ ਦੀ ਕੁੜੀ ਨਿਕਲ ਆਈ ਆ।
ਆਹੋ, ਤੇ ਨਾ ਕਦੀ ਰਿਸ਼ਤੇ ਦਾ ਨਾਂ ਲਿਆ। ਉਦੋਂ ਤੇ ਆਂਦੇ ਆ ਵੀ ਇਹਦਾ ਹੋਣਾ ਹੀ ਨਹੀਂ ਕਿਤੇ, ਤੇ ਹੁਣ ਮੈਂ ਕਹਿੰਨੀ ਆ ਪਤਾ ਨਹੀਂ ਕੀ ਗੱਲ ਈ ਉਹ।
ਚੱਲ ਧੀਏ, ਕੋਈ ਗੱਲ ਨਹੀਂ, ਜੇ ਕਰਾਉਂਦੀ ਆ ਤੇ ਵਧੀਆ ਵਾ, ਮਾੜਾ ਵਿਆਹਿਆ ਜਾਊ? ਨਾਲੇ ਰੋਜ਼ ਉਹੋ ਹੀ ਮਿਹਣੇ ਦਿੰਦੀ, ਇਹਨੇ ਕਿਹੜਾ ਵਿਆਹਿਆ ਜਾਣਾ? ਕੀ ਪਤਾ ਹੁਣ ਕੀ ਸੋਚਿਆ ਹੋਣਾ।
ਮੰਮੀ, ਮੇਰੀ ਗੱਲ ਸੁਣੋ, ਵਿਆਹਿਆ ਤੇ ਜਾਊਗਾ, ਆਂਦੇ ਕੁੜੀ ਬਹੁਤੇ ਮਾੜੇ ਘਰ ਦੀ ਆ।
ਨੀ ਧੀਏ, ਚੁੱਪ ਕਰ। ਮਾੜੇ ਘਰ ਦੀ ਆ ਤੇ ਤਾਂ ਕੀ ਆ? ਮਾੜੇ ਘਰ ਦੀਆਂ ਨਾ ਜਿਹੜੀਆਂ ਸਗੋਂ ਚੰਗੀਆਂ ਰਹਿੰਦੀਆਂ ਵਾ, ਉਹ ਕੰਮ ਵੀ ਕਰਦੀਆਂ ਤੇ ਇੱਜ਼ਤ ਵੀ ਕਰਦੀਆਂ ਆ। ਚਵਲ ਅੱਗੇ ਵਿਆਹ ਕੇ ਲਿਆਂਦੀ, ਇਹਦਾ 60,000 ਹੀ ਤਾਲੂ ਤੇ ਚੜਿਆ ਰਹਿੰਦਾ।
ਤੇ ਮੰਮੀ, ਮੇਰੀ ਗੱਲ ਸੁਣੋ, ਦੂਜੇ ਵੀਰ ਦੇ ਵਿਆਹ ਵਾਰੀ ਵੀ ਅਸੀਂ ਕੋਈ ਸ਼ਗਨ ਨਹੀਂ ਕੀਤਾ, ਕਿਸੇ ਰਿਸ਼ਤੇਦਾਰ ਨੂੰ ਨਹੀਂ ਛੱਡਿਆ, ਗਲੀ ਗਵਾਂਢ ਕੋਈ ਭਾਜੀ ਨਹੀਂ ਦਿੱਤੀ, ਤੇ ਐਰਕਾਂ ਵੀ ਫੇਰ ਓਦਾਂ ਹੀ ਕੰਮ। ਮੈਂ ਤੇ ਕਹਿ ਦਿੱਤਾ, ਮੈਂ ਕਿਹਾ ਰਿਸ਼ਤੇਦਾਰ ਵੀ ਸੱਦਣੇ ਨੇ ਤੇ ਚਾਹ ਪਾਣੀ ਵੀ ਉਹਨਾਂ ਨੂੰ ਵਧੀਆ ਪਿਆਲਣਾ ਪੈਣਾ ਜੇ।
ਨੀ ਧੀਏ, ਚੱਲ ਕੋਈ ਗੱਲ ਨਹੀਂ, ਰਿਸ਼ਤੇਦਾਰ ਆਪਾਂ ਆਪਣੇ ਘਰ ਸਾਰਾ ਪ੍ਰੋਗਰਾਮ ਕਰ ਲਾਂਗੇ, ਤਾਂ ਕੀ ਆ?
ਸਾਨੂੰ ਤੇ ਮੰਮੀ, ਮੈਨੂੰ ਵੀ ਤੇ ਚਾਅ ਵਾ ਨਾ ਕਿ ਮੇਰੇ ਵੀਰ ਦਾ ਸੋਹਣੀ ਤਰ੍ਹਾਂ ਵਿਆਹ ਹੋਵੇ, ਅਸੀਂ ਵੀ ਘੜੀਏ ਨੱਚੀਏ।
ਤੇ ਅਸੀਂ ਘਰੋਂ ਖਰਚਾ ਪੁੱਤ ਲਾ ਲਾਂਗੇ, ਤਾਂ ਕੀ ਜੇ ਰੁਪਿੰਦਰੇ ਹੁੰਦਾ ਵਾ ਨਾ ਤੇ ਕਰ ਲਈਏ।
ਮੰਮੀ, ਮੈਨੂੰ ਤੇ ਦਾਲ 'ਚ ਕਾਲਾ ਹੀ ਲੱਗਣ ਡਿਆ ਇਹਨੇ, ਸੱਚੀ ਗੱਲ ਦੱਸਾਂ, ਇਹਦਾ ਰਿਸ਼ਤਾ ਵੀ ਓਦਾਂ ਦਾ ਹੀ ਹੋਣਾ ਵਾ, ਐਵੇਂ ਨਾ ਹੋਏ ਦੋਵੇਂ ਭੈਣਾਂ ਮਿਲ ਕੇ ਤੇ ਸਾਡੇ ਤਾਲੂ ਤੇ ਨੱਚਣ ਫਿਰ।
ਨੀ ਧੀਏ, ਨਹੀਂ, ਸਾਰੀਆਂ ਨੀ ਇੱਕੋ ਜਿਹੀਆਂ ਹੁੰਦੀਆਂ। ਜੇ ਮਾੜੇ ਘਰ ਦੀ ਆ, ਉਹ ਇੱਜ਼ਤ ਜ਼ਿਆਦਾ ਕਰਦੀ ਆ।
ਪਰ ਵੀਰ ਨੂੰ ਵੀ ਤੇ ਪੁੱਛਣਾ ਪੈਣਾ ਵਾ ਨਾ।
ਵੀਰ ਨੇ ਕੀ ਕਹਿਣਾ? ਵੀਰ ਨੂੰ ਤੇ ਜਿਹੜੀ ਗੱਲ ਕਹਿਤੀ ਉਹਨੇ ਵਿਚਾਰੇ ਨੇ ਮੰਨ ਹੀ ਜਾਣਾ, ਉਹਨੇ ਕੀ ਕਹਿਣਾ ਵਾ?
ਨਹੀਂ, ਪਰ ਫਿਰ ਵੀ ਮੰਮੀ, ਤੁਸੀਂ ਚੰਗੀ ਤਰ੍ਹਾਂ ਦੂਜੇ ਵੀਰ ਨੂੰ ਪੁੱਛ ਲੈਣਾ ਵੀ ਕੀ ਹਿਸਾਬ ਕਿਤਾਬ ਆ, ਕੀ ਇਹਨਾਂ ਦੀ, ਕਿਹੜੀ ਇਹਦੀ ਮਾਸੀ ਆ, ਕਿੱਦਾਂ ਕੁੜੀ ਆ, ਉਹਦੇ ਘਰ ਵਿੱਚ ਕੌਣ ਕੌਣ ਆਂਦੇ, ਦੋਵੇਂ ਮਾਵਾਂ ਧੀਆਂ ਹੀ ਨੇ।
ਚੱਲ ਪੁੱਤ, ਕੋਈ ਗੱਲ ਨਹੀਂ, ਕਰ ਲੈਨੇ ਆ ਗੱਲ, ਕੀ ਆਂਦੀ ਆ। ਚੱਲ ਤੋਰ, ਪੁੱਛ ਹੀ ਲੈਨੇ ਆ।
ਆ ਜਾਓ ਫਿਰ ਮੰਮੀ।
ਆ ਜਾ।
ਕਰ ਲਓ ਤੁਸੀਂ ਆਪੇ ਹੀ ਗੱਲ।
ਭਿੰਡੀਆਂ ਦੋ ਚਾਰ ਹੀ ਅਜੇ ਲੱਗੀਆਂ ਨੇ। ਕਿੱਡਾ ਸੋਹਣਾ ਹਰਿਆ ਹਰਿਆ ਨਾ, ਜਦੋਂ ਮੈਂ ਲਾਲ ਸੂਟ ਪਾਇਆ ਹੋਊਗਾ, ਕਲੀਰੇ ਪਾਏ ਹੋਣਗੇ, ਚੂੜਾ ਪਾਇਆ ਹੋਊਗਾ, ਫਿਰ ਮੈਂ ਇੱਕ ਫੋਟੋ ਇੱਥੇ ਤੇ ਜ਼ਰੂਰ ਲਵਾਉਣੀ ਆ। ਮੇਰੀ ਨਾ ਮੰਮੀ ਨੇ ਚਿੰਤਾ ਹੀ ਦੂਰ ਕਰ ਦਿੱਤੀ ਆ ਵੀ ਨਹੀਂ, ਕੁਛ ਨਹੀਂ ਹੁੰਦਾ, ਉਹ ਤੇ ਨਿਆਣਪੁਣੇ ਚ ਲੜਦੀ ਸੀ, ਤੇਰੀ ਭੈਣ ਆ। ਇੱਥੇ ਨਾ ਏਦਾਂ ਕਰਕੇ ਖਲੋ ਕੇ, ਹਾਏ ਕੰਡੇ ਚੁੱਭ ਗਈ।
ਗੁਰਮੀਤ, ਕੀ ਗੰਢੀ ਨੇ ਘਾਹ ਚ ਵੜੀ?
ਘਾਹ ਚ ਕੀ ਵੜਨਾ ਵਾ, ਭਿੰਡੀਆਂ ਵੇਖਣ ਡਈ ਆ। ਆਵੇ ਤਿੰਨ ਚਾਰ ਲੱਗੀਆਂ ਈ, ਮੇਰਾ ਇਰਾਦਾ ਇਹਨਾਂ ਨੂੰ ਨਾ ਤੋੜਾਂ। ਜੇ
ਹਾਏ, ਕਿੱਦਾਂ ਹੱਥ ਲਾਉਣ ਦੀ, ਕੰਡ ਨੀ ਲੜਦੀ ਤੈਨੂੰ?
ਨਾ ਤੋੜੀਆਂ ਨਹੀਂ, ਸਾਨੂੰ ਕੰਡ ਕਿੱਥੇ ਲੜਦੀ ਆ, ਕੰਡ ਤੇ ਲੜਦੀ ਤੇਰੇ ਵਰਗੀ ਨੂੰ। ਵੇਖਿਆ ਤੂੰ ਕਦੇ ਕਿਤੇ ਕੰਮ ਨਹੀਂ ਕੀਤਾ, ਹੱਥ ਨੀ ਲਾਇਆ, ਸਾਨੂੰ ਕੰਡ ਕਿੱਥੇ ਲੜਨੀ ਆ? ਅਸੀਂ ਤੇ ਮਾਵਾਂ ਧੀਆਂ ਏਦਾਂ ਹੀ ਘਾਹ ਬੂਟ 'ਚ ਹੱਥ ਮਾਰਦੀਆਂ ਰਹਿੰਦੀਆਂ।
ਮੈਂ ਸਾਰੇ ਘਰ ਚ ਤੈਨੂੰ ਲੱਭ ਲਿਆ ਤੁਹਾਡੇ। ਹੋਰ ਕੀ ਬਣਿਆ ਤੇਰੇ ਰਿਸ਼ਤੇ ਦਾ?
ਮੈਂ ਹੁਣੇ ਇੱਧਰ ਨੂੰ ਆ ਗਈ। ਹੈਂ?
ਰਿਸ਼ਤੇ ਤੇਰੇ ਦਾ ਕੀ ਬਣਿਆ?
ਰਿਸ਼ਤਾ ਮੰਮੀ ਕਹਿੰਦੀ ਕਰ ਦੇਣਾ ਵਾ।
ਹੈਂ?
ਹੂੰ।
ਕਿੱਦਾਂ ਦਾ ਘਰ ਬਾਹਰ ਉਹਨਾਂ ਦਾ?
ਘਰ ਬੜਾ ਸੋਹਣਾ ਵਾ, ਤੈਨੂੰ ਪਤਾ ਉਹਨਾਂ ਦੇ ਘਰ ਹੀ ਉਹ ਜੇ ਇਹਨਾਂ ਲਈ ਮੈਂ ਕੱਪ ਲੈ ਕੇ ਆਈ ਹਾਂ, ਮੇਰੀ ਮਾਸੀ ਦੀ ਕੁੜੀ ਨੇ ਵਿਆਹ ਕਰਾਇਆ ਨਾ ਉੱਥੇ।
ਉਹ ਤੇਰੀ ਮਾਸੀ ਦੀ ਕੁੜੀ ਕਿੰਨੀ ਸੋਹਣੀ ਸੀ ਨਾ।
ਸੱਚੀ? ਹਾਂ, ਵੇਖਿਆ ਈ? ਗੱਡੀ ਤੇ ਆਏ ਸੀ, ਉਹਨਾਂ ਦੀ ਗੱਡੀ ਵੀ ਹੈਗੀ ਆ।
ਅੱਛਾ।
ਹਾਂ, ਤੇ ਉਹ ਉੱਥੇ ਮੰਮੀ ਕਹਿੰਦੀ ਰਿਸ਼ਤਾ ਕਰ ਦਿੰਨੇ ਆ। ਘਰ ਬੜਾ ਵੈਸੇ ਤਗੜਾ ਹੀ ਉਹਨਾਂ ਦਾ।
ਹੈਂ?
ਹਾਂ, ਮੈਨੂੰ ਜ਼ਿਆਦਾ ਤੁਹਾਡੇ ਘਰ ਵਰਗਾ ਘਰ ਹੋਊਗਾ।
ਤੇਰੀਆਂ ਵੀ ਚੱਲ ਰੀਝਾਂ ਰੂਝਾਂ ਪੂਰੀਆਂ ਹੋ ਜਾਣਗੀਆਂ। ਤੂੰ ਮੇਰੇ ਕੋਲ ਮੰਗਦੀ ਰਹਿੰਦੀ, ਕਦੀ ਨਹੁੰ ਪਾਲਿਸ਼ ਦੇ ਦੇ, ਕਦੀ ਕੱਪ ਦੇ ਦੇ। ਉੱਥੇ ਤੇ ਤੂੰ ਵਾਹਵਾ ਤਿਆਰ ਤੁਰ ਹੋਇਆ ਕਰੇਂਗੀ।
ਆਹੋ, ਤੇ ਮੈਂ ਤੇਰੇ ਆਪਣੀ ਸਹੇਲੀ ਨੂੰ ਥੋੜਾ ਛੱਡ ਦੇਣ ਲੱਗੀ ਆ। ਤੇਰੇ ਕੋਲ ਚੀਜ਼ ਮੰਗਣ ਵਾਲੀ ਆਦਤ ਨਹੀਂ ਮੇਰੀ ਜਾਣੀ। ਜਿਹੜੀ ਚੰਗੀ ਲੱਗੀ ਮੈਂ ਤੇਰੇ ਕੋਲ ਲੈ ਜਾਇਆ ਕਰਨੀ ਆ। ਜਿਹੜੀ ਤੈਨੂੰ ਚੰਗੀ ਲੱਗਿਆ ਕਰੂਗੀ ਮੇਰੇ ਕੋਲ ਲੈ ਲਿਆ ਕਰੀ, ਚੰਗਾ? ਪਰ ਜੇ ਕੋਈ ਚੰਗੀ ਚੀਜ਼ ਉਹ ਗੱਲ ਦੇਣ ਦੇਣਗੇ ਤੇ ਤਾਂ ਹੀ ਆ ਹਨਾ।
ਠੀਕ ਆ।
ਆਂਦੇ ਨਾ ਸਹੁਰੇ ਬਹੁਤ ਕੌੜੇ ਹੁੰਦੇ ਆ। ਮੰਮੀ ਆਂਦੀ
ਨਹੀਂ, ਚੱਲ ਕੋਈ ਗੱਲ ਨਹੀਂ, ਸਾਰੇ ਨੀ ਇੱਕੋ ਜਿਹੇ ਹੁੰਦੇ।
ਓਦਾਂ ਤੇ ਜ਼ਮਾਨਾ ਬੜਾ ਬਦਲ ਗਿਆ ਹੁਣ, ਸਾਰੇ ਧੀਆਂ ਹੀ ਸਮਝਦੇ ਹਨਾ। ਮੈਨੂੰ ਬੜਾ ਡਰ ਜਿਹਾ ਲੱਗਣ ਡਿਆ ਸੀ। ਓਦਾਂ ਮੇਰੀ ਮੰਮੀ ਨੇ ਬੜਾ ਸੋਹਣਾ ਮੈਨੂੰ ਸਮਝਾਇਆ, ਫਿਰ ਉਦੋਂ ਦਾ ਮੇਰਾ ਮਨ ਖੁਸ਼ ਹੋ ਗਿਆ। ਮੈਂ ਪਤਾ ਕੀ ਸੋਚਿਆ ਸੀ? ਮੈਂ ਕਿਹਾ ਹਰੀਆਂ ਹਰੀਆਂ ਭਿੰਡੀਆਂ 'ਚ ਇੱਥੇ ਖਲੋ ਕੇ ਹਨਾ ਫੋਟੋ ਲਈ, ਵੇਖਿਆ ਪਹਾੜਾਂ ਦੇ ਵਿੱਚ ਫੋਟੋਆਂ ਫਾਟੋਆਂ ਲੋਕੀ ਲਵਾਉਂਦੇ ਆ, ਆਪਾਂ ਵੇਖਦੇ ਆ ਟੀਵੀ ਦੇ ਵਿੱਚ, ਤੁਹਾਡੇ ਘਰ ਟੀਵੀ 'ਚ ਫੋਟੋਆਂ ਆਉਂਦੀਆਂ।
ਤੇ ਤੂੰ ਭਿੰਡੀਆਂ ਚ ਲਵਾਉਣੀਆਂ ਫੋਟੋਆਂ?
ਤੇ ਫਿਰ ਜਦੋਂ ਮੇਰਾ ਸਾਡੇ ਘਰੇ ਵਿਆਹ ਹੋਊਗਾ, ਸਾਡੇ ਘਰੇ ਹੋਰ ਥੋੜਾ ਕੁਛ ਹੈਗਾ, ਭਿੰਡੀਆਂ ਹੀ ਆ ਹਰੀਆਂ ਹਰੀਆਂ।
ਸਾਡੇ ਘਰ ਫੋਟੋਆਂ ਖਿਚਾ ਲਈ।
ਹਾਂ, ਪਰ ਤੁਹਾਡੇ ਘਰ ਥੋੜਾ ਮੈਂ ਉਹਨਾਂ ਨੂੰ ਲੈ ਕੇ ਜਾਊਂਗੀ ਵੀ ਮੇਰੀਆਂ ਫੋਟੋਆਂ ਉੱਥੇ ਖਿੱਚ ਲਓ।
ਚੱਲ ਕੋਈ ਨੀ, ਕਹੀਂ ਮੇਰੀ ਸਹੇਲੀ ਦਾ ਘਰ ਹੀ ਆ, ਲਾਗੇ ਹੀ ਆ, ਕੋਈ ਨੀ ਚੱਲ ਜਾਂਗੇ।
ਚੱਲ ਵੇਖਾਂਗੇ, ਪਰ ਸ਼ਦੈਣੇ ਵਿਆਹ ਵਾਲੇ ਦਿਨ ਮੈਂ ਆਪਣੇ ਵਿਆਹ 'ਚ ਬੋਲਦੀ ਚੰਗੀ ਥੋੜਾ ਲੱਗਦੀ ਆ।
ਤੈਨੂੰ ਤੇ ਚਾਅ ਹੀ ਬੜਾ ਤੇਰੇ ਵਿਆਹ ਦਾ।
ਵੇਖ ਲਾ, ਚਾਅ ਤੇ ਮੈਨੂੰ ਹੋਣਾ ਹੀ ਆ। ਮੇਰੇ ਹਾਣ ਦੀਆਂ ਕੁੜੀਆਂ, ਮੇਰੀ ਮੰਮੀ ਕਹਿੰਦੀ ਸਾਰੀਆਂ ਦੇ ਨਿਆਣੇ ਏਡੇ ਏਡੇ ਵੱਡੇ ਹੋਏ ਆ ਤੇ ਮੇਰਾ ਹੀ ਫਿਰ ਵਿਆਹ ਨਹੀਂ ਹੋਇਆ। ਮੇਰੀ ਮਾਂ ਜੋ ਵਿਚਾਰੀ ਗਰੀਬ ਸੀ ਤੇ ਚਾਅ ਤੈਨੂੰ ਪਤਾ ਫਿਰ ਹੁੰਦਾ ਹੀ ਆ। ਮੈਂ ਪਾਗਲਾਂ ਵਾਂਗੂ ਤੇਰੇ ਨਾਲ ਉਹ ਗੱਲ ਕਰੀ ਜਾਂਦੀ ਆ, ਆਪਾਂ ਛਾਵੇਂ ਬਹਿ ਕੇ ਗੱਲ ਕਰਦੀਆਂ ਵਾ। ਤੇਰਾ ਰੰਗ ਜ਼ਿਆਦਾ ਕਾਲਾ ਹੋ ਜਾਣਾ, ਸਾਨੂੰ ਤੇ ਧੁੱਪ ਧਾਪ ਨਾਲ ਫਰਕ ਨਹੀਂ ਪੈਂਦਾ। ਆ ਜਾ ਛਾਵੇਂ।
ਚੱਲ ਓਦਾਂ ਮੈਂ ਵੀ ਤੈਨੂੰ ਤੇਰੇ ਰਿਸ਼ਤੇ ਬਾਰੇ ਪੁੱਛਣਾ ਸੀ, ਮੈਂ ਵੀ ਜਾਵਾਂ ਘਰ, ਮੰਮੀ ਮੇਰੀ ਬੁਲਾਉਣ ਡਈ ਹੋਣੀ।
ਪ੍ਰੀਤ, ਰੁਪਿੰਦਰ ਹੁਣ ਗਈ ਆ ਤੇ ਮੈਨੂੰ ਡਰ ਆ ਕਿਤੇ ਭਾਨੀ ਨਾ ਮਾਰ ਦੇ। ਮੈਂ ਤੇ ਕਹਿੰਦੀ ਬਾਬਾ ਗੱਲ ਸਿਰੇ ਲੱਗ ਜੇ, ਬਸ ਮੰਮੀ ਆ ਜੇ ਨਾ ਤੇ ਫਟਾਫਟ ਗੱਲ ਨਿਬੇੜੀਏ।
ਕੋਈ ਗੱਲ ਨਹੀਂ ਕੋਮਲ, ਟੈਨਸ਼ਨ ਨਾ ਲੈ ਤੂੰ। ਜੇ ਕੋਈ ਗੱਲ ਕਰ ਵੀ ਦਊਗੀ ਨਾ, ਇਹ ਆਪੇ ਸਾਂਭ ਲਾਂਗੇ। ਹੁਣ ਤੇ ਗੱਲ ਸਿਰੇ ਲਾ ਕੇ ਰਵਾਂਗੇ।
ਹਾਂ।
ਕੋਮਲ ਪੁੱਤ, ਦੱਸ ਕੀ ਗੱਲ ਵਾ? ਸੁਣਾ ਭੇਜਿਆ ਤੂੰ।
ਉਹ ਮੰਮੀ ਬਹਿ ਤੇ ਜਾਓ ਤੁਸੀਂ, ਤੁਹਾਨੂੰ ਗੱਲ ਵੀ ਦੱਸਦੀ ਆ, ਆਜੋ ਬੈਠੋ।
ਹਾਂ ਦੱਸੋ।
ਸਵਾਰੇ ਹੋ ਕੇ ਬੈਠੋ। ਹਾਂ ਬੈਠੋ ਦੀਦੀ, ਤੁਸੀਂ ਵੀ ਬੈਠੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਬੈਠੀ ਆ। ਮੈਂ ਕਿਹਾ ਮੰਮੀ ਨੂੰ ਆਪੇ ਮੰਮੀ ਤੁਹਾਡੇ ਨਾਲ ਗੱਲ ਕਰ ਲੈਂਦੇ ਆ, ਮੈਂ ਤੇ ਨਹੀਂ ਗੱਲ ਕੀਤੀ, ਮੰਮੀ ਆਪੇ ਕਰ ਲੈਂਦੇ ਆ ਗੱਲ।
ਹਾਂ ਮੰਮੀ, ਮੈਂ ਨਾ ਆਪਣੀ ਮਾਸੀ ਵੱਲ ਗਈ ਸੀ ਤੇ ਉਹਨਾਂ ਦੀ ਕੁੜੀ ਦਾ ਰਿਸ਼ਤਾ ਮੈਂ ਨਾ ਵੱਡੇ ਵੀਰ ਵੱਲ ਕਹਿਣੀ ਆ ਵੀ ਪੱਕਾ ਕਰ ਦਈਏ।
ਕੋਮਲ ਪੁੱਤ, ਅੱਗੇ ਤੇ ਕਦੇ ਤੂੰ ਕੋਈ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ, ਹੁਣ ਛੇਤੀ ਨਾਲ ਤੇਰੇ ਮਨ 'ਚ ਇਹ ਖਿਆਲ ਕਿੱਥੋਂ ਆ ਗਿਆ ਵੀ ਵੀਰ ਦਾ ਰਿਸ਼ਤਾ ਕਰਾ ਦਾ?
ਉਹ ਮੰਮੀ, ਉਹ ਕਹਿੰਦੇ ਨਹੀਂ ਹੁੰਦੇ ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ, ਉਹ ਹਿਸਾਬ ਹੋਇਆ। ਮੈਨੂੰ ਤੇ ਚਿੱਤ ਚੇਤਾ ਹੀ ਨਹੀਂ ਸੀ। ਉਹ ਤੇ ਅਚਾਨਕ ਹੀ ਨਾ ਮਾਸੀ ਦਾ ਫੋਨ ਆਇਆ ਕੱਲ ਤੇ ਮੈਂ ਫਿਰ ਉੱਥੇ ਗਈ ਤੇ ਮੈਨੂੰ ਉਹਦੇ ਵੱਲ ਖਿਆਲ ਪਿਆ ਤੇ ਮੈਂ ਤਾਂ ਉੱਥੇ ਗੱਲ ਪੱਕੀ ਕਰ ਆਈ ਆ।
ਅੱਛਾ ਚਲੋ ਪੁੱਤ, ਫਿਰ ਕੁੜੀ ਓਦਾਂ ਠੀਕ ਠਾਕ ਆ, ਸੋਹਣੀ ਸੁਨੱਖੀ ਆ?
ਹਾਂ ਮੰਮੀ, ਕੁੜੀ ਬੜੀ ਸੋਹਣੀ ਸੁਨੱਖੀ ਆ, ਨਾਲੇ ਵੀਰ ਦੇ ਹਾਣ ਦੀ ਆ, ਨਾਲੇ ਨਾ ਸੇਵਾ ਪੂਰੀ ਕਰਨ ਵਾਲੀ ਆ, ਤੁਹਾਡਾ ਪੂਰਾ ਖਿਆਲ ਰੱਖੂਗੀ।
ਪਰ ਭਾਬੀ ਜੀ, ਅਸੀਂ ਵੀ ਤੇ ਪਹਿਲਾਂ ਇੱਕ ਵਾਰੀ ਕੁੜੀ ਵੇਖਣੀ ਆ, ਨਾਲੇ ਵੀਰ ਵੇਖ ਲੈ, ਨਾਲੇ ਮੈਂ, ਨਾਲੇ ਮੰਮੀ, ਅਸੀਂ ਵੀ ਤੇ ਵੇਖ ਲਈਏ ਕੁੜੀ।
ਰੁਪਿੰਦਰ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਮੈਂ ਆਪਣੇ ਵੀਰ ਦਾ ਮਾੜਾ ਥੋੜੀ ਚਾਹਣਾ ਵਾ। ਕੁੜੀ ਚੰਗੀ ਆ, ਇਹ ਵੇਖ ਆਏ ਆ।
ਹਾਏ ਹਾਏ, ਵੀਰ ਮੇਰੀ ਗੱਲ ਤੇ ਸੁਣੋ, ਤੁਸੀਂ ਗੁੱਸਾ ਕਰ ਲੈਂਦੇ ਆ, ਪਰ ਓਦਾਂ ਸਾਨੂੰ ਵੀ ਚਾਅ ਵਾ ਤੇ ਕਿ ਚੱਲ ਅਸੀਂ ਵੀ ਭਾਬੀ ਨੂੰ ਵੇਖ ਲਈਏ, ਕੋਈ ਗੱਲਬਾਤ ਕਰ ਲਾਂਗੇ।
ਚਾ
ਉਹ ਫਿਰ ਭੈਣੇ ਤੁਸੀਂ ਆਪਣੀ ਮਰਜ਼ੀ ਵੇਖ ਲਓ, ਬਾਕੀ ਮੈਂ ਤੇ ਵੇਖ ਆਇਆ।
ਰੁਪਿੰਦਰ ਪੁੱਤ, ਜਦੋਂ ਜੱਗੀ ਕੁੜੀ ਵੇਖ ਆਇਆ ਵਾ ਤੇ ਜੱਗੀ ਨੇ ਸਾਰਾ ਠੀਕ ਹੀ ਵੇਖਿਆ ਹੋਊਗਾ, ਜੱਗੀ ਨੂੰ ਪਤਾ ਹੀ ਆ ਵੀ ਮਨੀ ਨਾਲ ਕੁੜੀ ਫੱਬਣੀ ਆ ਜਾਂ ਕੀ ਹਿਸਾਬ ਕਿਤਾਬ ਆ, ਫੇਰ ਕੀ ਲੋੜ ਆ ਪੁੱਤ ਕੁੜੀ ਵੇਖਣ ਦੀ?
ਚਲੋ ਫਿਰ ਠੀਕ ਆ ਮੰਮੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ।
ਜੱਗੀ ਮਾੜਾ ਥੋੜਾ ਸੋਚੂਗਾ ਆਪਣੇ ਭਰਾ ਦਾ।
ਨਾਲੇ ਮੰਮੀ, ਤੈਨੂੰ ਪਤਾ ਕੋਮਲ ਦੀ ਗੱਲ ਦਾ ਫੈਸਲਾ ਤੇ ਮੈਂ ਲੈਣਾ ਹੀ ਨਹੀਂ ਆ, ਇਹ ਤੇ ਮੈਂ ਆਪ ਕਰਕੇ ਆਇਆ ਵਾਂ।
ਨਹੀਂ ਪੁੱਤ, ਤੂੰ ਜੋ ਵੀ ਸੋਚਿਆ ਹੋਊਗਾ ਚੰਗਾ ਹੀ ਸੋਚਿਆ ਹੋਊਗਾ, ਮਾੜਾ ਥੋੜੀ ਸੋਚ ਕੇ ਤੂੰ ਇਹ ਕਦਮ ਪੁੱਟਿਆ ਵਾ।
ਨਹੀਂ ਮੰਮੀ, ਮੈਂ ਵੀ ਕਹਿੰਦਾ ਕਿ ਉਹਦਾ ਵੀ ਘਰ ਵਸੇ, ਉਹ ਵੀ ਤਾਣੇ ਮਿਹਣੇ ਸੁਣਦਾ ਰਹਿੰਦਾ ਹੈ।
ਆਹੋ ਉਹ ਤੇ ਜੱਗੀ ਫਿਰ ਤੈਨੂੰ ਪਤਾ ਹੀ ਆ ਵੀ ਜੋ ਕੁਛ ਵਾ।
ਤੇ ਬਾਕੀ ਕੋਈ ਨਹੀਂ, ਦੱਸੋ ਤੁਸੀਂ ਕਿੱਦਾਂ ਕਰਨੀ ਫਿਰ, ਅਸੀਂ ਤੇ ਗੱਲ ਕਰ ਰਹੇ ਹਾਂ ਪੱਕੀ ਉੱਥੇ।
ਤੇ ਜੱਗੀ ਜੇ ਫਿਰ ਪੁੱਤ ਤੇਰੇ ਕੁੜੀ ਪਸੰਦ ਵਾ ਤੇ ਫਿਰ ਮਨੀ ਦੇ ਵੀ ਪਸੰਦ ਵਾ ਤੇ ਸਾਡੇ ਵੀ ਪਸੰਦ ਆ ਹੀ ਜਾਣੀ।
ਮੈਨੂੰ ਪਤਾ ਵਾ ਉਹਦੇ ਪਸੰਦ ਆ ਜਾਣੀ ਆ, ਮੈਨੂੰ ਪਤਾ ਆ।
ਚਲੋ ਠੀਕ ਆ, ਫਿਰ ਕਰ ਲੋ ਸਲਾਹ ਜਿਹੜੀ ਕਰਨੀ, ਮਨੀ ਵੀ ਆਪੇ ਆ ਜਾਂਦਾ ਤੇ ਸਲਾਹ ਕਰ ਲੋ।
ਕੋਈ ਨੀ, ਵੀਰ ਘਰ ਆਉਂਦਾ ਵਾ, ਫਿਰ ਉਹਦੇ ਨਾਲ ਵੀ ਇੱਕ ਵਾਰੀ ਗੱਲ ਕਰ ਲੈਂਦੇ ਆ, ਹਨਾ ਮੰਮੀ?
ਕੋਈ ਨਹੀਂ ਵੀਰ ਨਾਲ ਮੈਂ ਕਰ ਲੈਣਾ, ਆਪੇ ਗੱਲ ਕਰ ਲੈਣਾ।
ਆਹੋ ਗੱਲ ਕਰਨੀ।
ਹਾਂ, ਤੁਸੀਂ ਫੋਨ ਕਰਕੇ ਬੁਲਾਓ ਵੀਰ ਨੂੰ।
ਆਹੋ ਵੀਰ,
ਕੋਈ ਗੱਲ ਨਹੀਂ।
ਕੋਈ ਨੀ ਆ ਜਾਂਦਾ ਵਾ, ਕੋਈ ਵੀਰ ਨਾਲ ਵੀ ਗੱਲ ਕਰ ਲਓ, ਫਿਰ ਸਾਰੇ ਜਾਣੇ ਬਹਿ ਕੇ ਸਲਾਹ ਕਰ ਲਓ ਕੀ ਕਰਨਾ ਵਾ, ਹਨਾ।
ਆਹੋ।
ਹਾਂ, ਸਲਾਹ ਤੇ ਕਰਨੀ ਚਾਹੀਦੀ ਆ।